ਅਸੀਂ ਕੱਲ ਭੂਆ ਨੂੰ ਕਿਹਾ ਸੀ ਰੱਖੜੀ ਬੰਨ੍ਹਦੇ ਹੋ ਤੁਸੀਂ, ਕਹਿੰਦੇ ਨਾ ਮੈਂ ਤਾਂ ਮੇਰੀ ਪੱਲ ਆਊਗੀ ਤੇ ਮੈਂ ਫੇਰ ਬੰਨਣੀ।
ਨਹੀਂ ਵੱਡੀ ਮੈਂ ਪਹਿਲਾਂ ਮੈਂ ਬੰਨਣੀ, ਪਹਿਲਾਂ ਦੀ ਮੈਂ ਆਈ।
ਤੇ ਕੱਲ ਦੀ ਬੰਨੀ ਤੇ ਹੈਗੀ ਨੀ ਭੂਆ।
ਆਹ ਇਹ ਤੂੰ ਤਾਂ ਢੀਕਣ ਡਈ, ਇਹ ਸਭ ਅੱਗੇ ਲੱਗ ਗਈ।
ਭਰ ਕੇ ਤੇ ਐਕਟੀਵੇਟ ਕਰੋ ਨਾ ਉਹਨੂੰ ਉਸ ਚੀਜ਼ ਨੂੰ।
ਮਸ਼ੀਨ ਦਾ ਕੰਮ ਹੋ ਗਿਆ ਚਾਲੂ, ਸਾਰੇ ਵੇਖਣ ਦੇ। ਹਾਂ, ਸੋਹਣੇ ਫੁੱਲ ਪਾਉਂਦੇ। ਗਾਣਾ ਗੁਣਾ ਨਹੀਂ ਬੋਲਦੇ ਹੁੰਦੇ ਰੱਖੜੀ ਬੰਨਣ ਲੱਗਿਆ ਕੋਈ? ਮੈਂ ਰੱਖੜੀ ਬੰਨਦੀ ਨੀ।
ਥੋੜੀ ਜਿਹੀ ਦੇਣੀ ਖਾਣ।
ਥੋੜੀ ਜਿਹੀ ਦੇਣੀ ਨਾ ਹੀ ਕਰਨਾ।
Gift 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 gift, Rakhri ਦਾ ਗਿਫਟ ਆਇਆ ਨਾ ਤੈਨੂੰ। Thank you ਕਰਦਾ ਚਾਚੀ ਦਾ।
ਇੱਥੇ ਇੰਨੀਆਂ ਰੌਣਕ ਲੱਗੀਆਂ, ਕੋਈ ਨਹੀਂ ਪਤਾ ਲੱਗਣ ਦਿਆ ਕੋਈ ਕੀ ਬੋਲਣ ਦਿਆ, ਕੀ ਨਹੀਂ ਬੋਲਣ ਦਿਆ। ਸਾਰੇ ਆਪੋ ਆਪਣੀ ਗੱਲਾਂ ਕਰਨ ਦੇ। ਭੂਆ ਜੀ, ਕੀ ਹਾਲ ਜੀ?
ਵਧੀਆ ਵਧੀਆ, ਆਪਣੀ ਸੁਣਾ।
ਵਧੀਆ ਵਧੀਆ।
ਕੀ ਹਾਲ ਚੱਲੇ?
ਲੈ।
ਤੇਰਾ ਤਾਂ ਬੜਾ ਟਾਈਮ ਲੱਗਾ, ਗੱਡੀ ਚ ਤੇਰੀ ਚੱਲ ਗਈ ਸੀ ਤੈਨੂੰ।
ਸ਼ਿਕਾਇਤਾਂ ਆਉਂਦੇ।
ਮੈਂ ਤਾਂ ਕੱਲ ਦੀ ਆਈ ਭੈਣਾ।
ਹਾਂ, ਕੱਲ ਦੀ ਨਾ ਗੱਡੀ ਜਾਂਦੀ ਤੇ ਫੇਰ ਤਾਂ ਬੜਾ ਆਏਗਾ।
ਫਿਰ ਆਉਣਾ ਹੀ ਸੀ, ਫਿਰ ਤੂੰ ਲੈ ਆਉਂਦੀ।
ਅੱਛਾ।
ਹਾਂ, ਹੋਰ ਸੁਣਾ ਫਿਰ, ਠੀਕ ਠਾਕ ਆ?
ਵਧੀਆ।
ਭਾਜੀ ਠੀਕ ਆ?
ਹਾਂ, ਠੀਕ ਆ।
ਨਿਕਲ ਦੇ ਤੇ ਛੁੱਟੀ ਇਹਨੂੰ।
ਹਾਂ, ਦੇ ਦੇਣੀ ਤੇ।
ਹਾਲ।
ਮਹਾ ਭੈਣ ਦਾ ਟਾਈਮ ਲੱਗਾ ਕਿਤੇ।
ਹਾਂ।
ਆ ਭੈਣ ਤੇ ਤੁਹਾਨੂੰ ਡਿੱਕੀ ਜਾਂਦੇ, ਕਹਿੰਦੇ ਦੂਜੀ ਭੈਣ ਆਊਗੀ ਤੇ ਮੈਂ ਰੱਖੜੀ ਬੰਨਣੀ।
ਮੈਂ ਕਿਹਾ ਚੱਲ ਹੁਣ ਇਕੱਠੇ ਬੰਨਾਂਗੇ ਹੁਣ। ਫੋਟੋ ਲੱਥ ਜੂ, ਫੋਟੋ ਲੱਥ ਜੂ।
ਮੈਂ ਸਵੇਰ ਦੀ ਜੂਈ ਆਖਣੀ, ਮੈਂ ਕਿਹਾ ਰੋਟੀ ਉੱਥੇ ਖਾਵਾਂਗੇ ਜਾ ਕੇ, ਤੇ ਸਭ ਤਿਆਰ ਹੋ।
ਤੇ ਮੈਂ ਕਿਹਾ ਤਾਂ ਹੈਗਾ ਸੀ ਆ ਜਾਓ, ਤੁਸੀਂ ਕਿਹਾ ਸੀ ਇਸ ਵਕਤ ਆ ਜਾਣਾ ਬਾਅਦ ਚ।
ਅਸੀਂ ਕੱਲ ਭੂਆ ਨੂੰ ਕਿਹਾ ਸੀ ਰੱਖੜੀ ਬੰਨ੍ਹਦੇ ਹੋ ਤੁਸੀਂ, ਕਹਿੰਦੇ ਨਾ ਮੈਂ ਤਾਂ ਮੇਰੀ ਪੱਲ ਆਊਗੀ ਤੇ ਮੈਂ ਫੇਰ ਬੰਨਣੀ।
ਹੋਰ ਭਰਾਵਾ।
ਅੱਜ ਵੇਖ ਲਓ ਫਿਰ, ਹੁਣ ਦੋਵੇਂ ਭੈਣਾਂ ਇਕੱਠੀਆਂ ਹੋ ਕੇ ਫੇਰ ਹੀ ਬੰਨਣ ਲੱਗੀਆਂ।
ਅਸੀਂ ਤਾਂ ਫੇਰ ਵੀ ਠੀਕ ਲੈਂਦੇ, ਇਹ ਬੜੀ ਥਾਂ ਹੈ।
ਬਸ ਕਰ ਲਓ ਸਾਡੇ
ਇਹਨੇ ਨੀ ਡਿੱਕਣਿਆ ਹੁੰਦਾ। ਨਹੀਂ ਵੱਡੀ ਮੈਂ ਪਹਿਲਾਂ ਮੈਂ ਬੰਨਣੀ, ਪਹਿਲਾਂ ਦੀ ਮੈਂ ਆਈ।
ਤੇ ਕੱਲ ਦੀ ਬੰਨੀ ਤੇ ਹੈਗੀ ਨੀ ਭੂਆ।
ਆਹ।
ਇਹ ਤੂੰ ਤਾਂ ਢੀਕਣ ਡਈ, ਇਹ ਸਭ ਅੱਗੇ ਲੱਗ ਗਈ।
ਤੇ ਹੋਰ ਕੀ। ਆਪਣੇ ਕੱਟ ਦੇਣੀ ਬੜੀ ਪੈਂਦੀ।
ਦੂਜੇ ਬਣਾ ਲਓ ਤਾਂ ਸਹੀ।
ਵਾਹ ਸੱਚੇ
ਰੱਖੜੀਆਂ ਵੀ ਕੁਝ ਕੇ ਲੈਂਦੀਆਂ ਭੈਣਾਂ ਨੇ।
ਹਾਂ।
ਨਹੀਂ, ਫਰਕ ਆ।
ਨਹੀਂ, ਮਤਲਬ ਕਲਰ ਸੇਮ ਆ, ਕਲਰ ਸੇਮ ਆ।
ਮੇਰਾ ਵਿੱਚ ਫੁੱਲ ਆ। ਹਾਂ, ਕਲਰ ਵੱਡੇ।
ਫਿੱਕੇ ਫਿੱਕੇ ਰੰਗ ਲਿਆਂਦੇ।
ਆਹੋ। ਮੂੰਹ ਕਹਿੰਦਾ ਜਗਾਉਣਾ ਕੀ ਆ। ਮੈਂ ਪੀ ਦਿੱਤਾ। ਬਸ ਆਪ ਦੇਣ ਡਈ ਉਹਨੇ ਇੱਕ ਢੇਲੀ ਢੇਲੀ ਵਾਲੇ ਸ਼ੁਰੂ
ਤੇ ਆਹ ਖਵਾਓ ਜਿਹੜੀ ਚੰਗੀ ਚੀਜ਼ ਆ।
ਮੁਰੱਬਾ।
ਹਾਂ।
ਮੁਰੱਬਾ ਆ ਗਿਆ, ਗਿਰੀਆਂ ਆ ਗਈਆਂ, ਬਰਫੀ ਦਾ ਡੱਬਾ ਆ ਗਿਆ ਹੈ।
ਆਹੋ।
ਚਲੋ ਹਾਂ ਕਰ ਲਓ ਹੁਣ ਇੱਕ।
ਕਾਜੂ ਕਰਦੇ।
ਛੋੜ ਵੀਡੀਓ ਬਣਾਉਣੀ।
ਇਧਰੋਂ ਮੁੰਡਾ ਵੀ ਪਹੁੰਚ ਗਿਆ ਸਾਡਾ। ਕਿੱਦਾਂ ਫਿਰ ਮੁੰਡਿਆ? ਮੁੰਡਾ ਬਣ ਗਿਆ ਘੈਂਟ ਪਾਇਲਟ ਹਨਾ।
ਅੱਜ ਮੁੰਡੇ ਦੀ ਛੁੱਟੀ ਕੀਤੀ। ਇਹਨੇ ਡੈਡੀ ਦੇ ਨਾਨਕੇ ਆਪਣੇ ਦੇ ਆਉਣਾ ਤੇ ਛੁੱਟੀ ਕਰਕੇ ਆਇਆ।
ਸਪੈਸ਼ਲ ਛੁੱਟੀ ਕਰਕੇ ਆਇਆ ਡੈਡੀ ਦੇ ਨਾਨਕੇ ਆਪਣੇ ਦੇ। ਡੈਡੀ ਨੂੰ ਲਈ ਆਉਣਾ ਹੈ?
ਨਹੀਂ, ਠੀਕ ਨਹੀਂ ਆ।
ਅੱਛਾ ਅੱਛਾ।
ਨਹੀਂ, ਆ ਤੈਨੂੰ ਬੰਨਾ ਇੱਥੇ ਆ।
ਹੈਂ, ਰਜਵਿੰਦਰ ਨੂੰ ਵੀ?
ਸੁਖਜਿੰਦਰ ਨੂੰ ਬੰਨਣੀ ਕਿ ਮੈਨੂੰ?
ਹਾਂ, ਤੈਨੂੰ ਸੁਖਜਿੰਦਰ ਵਿਚਾਰੇ ਨੂੰ।
ਹੈਂ।
ਇਹ ਮੇਰੇ ਭਰਾ ਦਾ ਮੁੰਡਾ ਆ ਨਾ।
ਪਤਾ ਹੀ
ਓਏ ਸੁਖਜਿੰਦਰ ਤੂੰ ਬਣਾ ਲਾ ਬਾਲ।
ਕੋਈ ਗੱਲ ਨਹੀਂ, ਆ ਜਾਣਾ ਸਵੇਰੇ ਮੇਰੀ ਭੂਆ ਨੇ ਵੀ।
ਆਹ
ਦੋਵੇਂ ਬੰਨ
ਆਹ ਆ ਜਾਣਾ ਸਵੇਰੇ ਮੇਰੀ ਭੂਆ ਨੇ, ਦੱਸੂਗਾ ਮੈਂ।
ਭੂਆ ਡ- ਭੂਆ ਡਰਦੀ ਕਿ ਦੋਵੇਂ ਬੰਨ ਲਓ।
ਨਾ ਨਾ, ਹੁਣ ਨਹੀਂ, ਹੁਣ ਮੈਂ ਆਪਣੀ ਭੂਆ ਕੋ ਬਣਾਉਂਗਾ।
ਚੱਲ ਤੇਰੀ ਭੂਆ ਆ ਗਈ ਤੇਰੀ।
ਐ ਬੜੀ ਸੋਹਣੀ ਲੈ ਕੇ ਆਈ ਭੂਆ ਰੱਖੜੀ ਮੇਰੇ ਵਾਸਤੇ।
ਹੈਂ।
ਹਾਂ, ਕੱਢ ਦੀ ਕਿੱਥੋਂ ਕੱਢਣੀ। ਉਹ ਸ਼ਹਿਰ ਚੋਂ ਆਈ ਆ ਭਰਾ।
ਸ਼ਹਿਰ ਵਾਲੀ ਭੂਆ ਨਾ।
ਆਹ ਫੇਰ ਇਹ ਬ੍ਰੈਸਲੇਟ ਜਿਹਾ ਬਣਿਆ ਹੈ।
ਭੂਆ ਵੀ ਮਾਡਰਨ ਆ। ਇੱਧਰ
ਵੱਡੀ ਵੱਡੀ ਉਮਰ ਹੋਵੇ ਮੇਰੀ ਧੀ ਦੀ ਹੈ।
thank you.
ਗੁੱਟ ਕੱਟ ਸਹੀ ਹੋ ਜਾਏ।
ਥੋੜਾ ਭੂਆ ਵੱਲ ਜਾਓ। ਫਰਕ ਕੋਈ ਨਹੀਂ, ਰੱਖੜੀ ਤੇ ਰੱਖੜੀ ਹੈ ਨਾ।
ਆਹ ਆਇਆ ਸੁਜੀਤ, ਤੂੰ ਵੀ ਬਣਾ ਲਾ।
ਆ ਗਿਆ, ਆ ਗਿਆ।
ਨਹੀਂ ਨਹੀਂ।
ਰੱਖੜੀਆਂ ਲੈ ਕੇ ਆਈਆਂ ਭੈਣਾਂ।
ਥੋੜਾ ਖਾ।
ਤੇ ਹੋਰ ਭੈਣਾ, ਟੱਬਰ ਕਿਤੇ ਵੱਡਾ ਨਾ ਦੋ ਦੋ ਜੀ।
ਆ।
ਵਾਹ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵੱਡੀਆਂ ਵੱਡੀਆਂ ਉਮਰਾਂ ਦੇ ਇਹਨਾਂ।
ਭੂਆ ਵੀ ਆਉਂਦੀਆਂ ਨੇ।
ਭੂਆ
ਹਾਂ, ਇਧਰ ਆਵਾਂ।
ਦੋਵਾਂ ਜੀਆਂ ਦੀ ਇੱਕੋ ਜਿਹੀ ਲਿਆਂਦੀ।
ਜੀ ਲੜਨਾ ਪੈਣ। ਰੱਖੜੀ ਬਣਾਉਣ ਲੱਗੇ ਗਾਣਾ ਨਹੀਂ ਬੋਲਦੇ ਹੁੰਦੇ? ਮੈਂ ਰੱਖੜੀ ਬੰਨ੍ਹਦੀ।
ਅਨਹਦ ਦੀ ਆਈ। ਨਹੀਂ, ਅਨਹਦ ਦੀ ਆਈ।
ਐ
ਹੈਂ, ਵਧੀਆ।
ਭੂਆ ਤਾਂ ਬੜੀਆਂ ਵਧੀਆ ਰੱਖੜੀਆਂ ਲਿਆਈ ਹੈ ਨਾ।
ਬੜੀ ਸੋਹਣੀ। ਤੂੰ ਆਪਣੀ ਦੁਕਾਨ ਤੇ ਲਿਆਈ ਜਾ।
ਆਹੋ, ਕਿੰਨੀ ਸੋਹਣੀ ਆ ਅਨਹਦ ਵਾਸਤੇ। ਅਨਹਦ ਆਊਗੀ ਦੂਰੋਂ ਬੰਨਦੇ ਉਹਨੂੰ।
ਹਾਂ, ਨਹੀਂ ਉਦੋਂ ਬੰਨੂਗੇ ਤੈਨੂੰ ਖਾਈ ਉੱਧਰ।
ਹਾਂ, ਸੋਹਣੀ ਦਿਖਾ ਦੇ ਭੂਆ।
ਦਿਖਾਈ ਨੀ। ਦਿਖਾਈ।
ਲੈ।
ਭੂਆ ਗਿਣ ਲਈ।
ਗਿਣ ਲਏ ਆ।
ਭੂਆ ਦਾ ਪਰਸ ਮੇਰੇ ਕੋਲ, ਮੈਨੂੰ ਫੜਾਉਣੇ ਭੂਆ ਨੇ।
ਕੋਈ ਗਿਣ ਕੇ ਫੜਾਈ ਇਹਨੂੰ, ਗਿਣ ਕੇ ਫੜਾਉਣੇ ਮੈਂ ਕਿਹਾ।
ਉਹ ਆਪ ਹੀ ਬੜੀ ਸਿਆਣੀ ਗਿਣ ਲੈਂਦੀ।
ਮੈਂ ਗਿਣ ਕੇ ਰੱਖਦੀ ਹੁੰਦੀ ਹੈ ਨਾ ਭੂਆ।
ਹਾਂ।
ਭਰ ਕੇ ਤੇ ਐਕਟੀਵੇਟ ਕਰੋ ਨਾ ਉਹਨੂੰ, ਉਸ ਚੀਜ਼ ਨੂੰ।
ਮਸ਼ੀਨ ਦਾ ਕੰਮ ਹੋ ਗਿਆ ਚਾਲੂ, ਸਾਰੇ ਵੇਖਣ ਦੇ। ਹਾਂ, ਕਿੰਨੇ ਸੋਹਣੇ ਫੁੱਲ ਪਾਉਂਦੀ। ਆਹ ਵਾਲਾ ਫਲਾਵਰ ਬਣਨਾ ਹਨਾ। ਮੈਂ ਤੂੰ ਵੀ ਆਪਣੇ ਕੁੜਤੇ ਪਜਾਮੇ ਤੇ ਫੁੱਲ ਬੁੱਟੀਆਂ ਪਾਉਣੇ।
ਆਹੋ, ਤੁਹਾਨੂੰ ਪਾ ਦਈਏ, ਘੁੱਗੀਆਂ ਹੋਰ ਪਾ ਦਈਏ।
ਹੁਣ ਭੂਆ ਜੀ ਹੁਣੀ ਆ ਗਏ ਆ ਤਾਇਆ ਜੀ ਘਰੇ ਰੱਖੜੀ ਬੰਨਣ।
ਆਹ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਇੱਕ ਇਹ ਭੈਣ ਹੋ ਗਈ ਆ।
ਸਤਿ ਸ਼੍ਰੀ ਅਕਾਲ। ਆ ਜਾਓ ਅੰਦਰ।
ਇਹਨੂੰ ਫੋਨ ਗਿਆ ਸੀ ਵੀ ਡੱਬਾ ਨਾ ਲਿਆਈ।
ਡੱਬਾ ਗਾੜੀ।
ਤੇ ਆ ਭੈਣ ਕੱਲ ਮੈਂ ਕਿਹਾ ਡੈਡੀ ਰੱਖੜੀ ਬੰਨ੍ਹਦੇ, ਕਹਿੰਦੀ ਨਹੀਂ, ਮੈਂ ਤਾਂ ਆਪਣੀ ਭੈਣ ਨੂੰ ਉਡੀਕ ਕੇ ਫੇਰ ਬੰਨ੍ਹਣੀ।
ਬੰਨਾ।
ਬੰਨੋ ਤੇ।
ਕਿਹੜੇ ਸੱਜਾ ਤੇ ਕਿਹੜਾ ਹੈ?
ਗਾਣਾ ਗੁਣਾ ਨਹੀਂ ਬੋਲਦੇ ਹੁੰਦੇ ਰੱਖੜੀ ਬੰਨ੍ਹਣ ਲੱਗਿਆ ਕੋਈ?
ਹਾਂ,
ਮੈਂ ਰੱਖੜੀ ਬੰਨ੍ਹਦੀ ਨੀ।
ਇਹ ਵੀ ਗਾਣਾ
ਹੋਰ ਨਵਾਂ ਆਇਆ ਹੁਣ।
ਰੱਖੜੀ।
ਤੁਸੀਂ ਵੀ ਰੱਖੜੀ ਲੈ ਕੇ ਆਏ?
ਹਾਂਜੀ।
ਸਵਾਦ ਆ।
ਰੱਖੜੀ ਲੂਣ ਵਾਲੀ ਹੁੰਦੀ ਹੈ।
ਚੱਲ ਭੂਆ ਜੀ, ਤੁਸੀਂ ਬੰਨ ਲਓ।
ਤੂੰ ਇਹ ਬੰਦ।
ਭੂਆ ਜੀ ਨਹੀਂ ਆਏ ਹੁਣ ਤਾਇਆ ਤਾਇਆ ਜੀ ਘਰ, ਤਾਇਆ ਜੀ ਦੇ ਬੇਟੇ ਨੂੰ ਰੱਖੜੀ ਬੰਨ੍ਹਣ।
ਆਵੇ ਆਨੰਦ, ਇੱਧਰ ਛੁੱਟੀ ਕੀਤੀ ਵੀਰ ਨੇ।
ਰਜਿੰਦਰ ਵਿਚਾਰੀ ਕੋਲ।
ਆਹੋ ਆਨੰਦ, ਵੇਲਾ ਤੂੰ ਗਿਆ ਸਕੂਲ ਤੇ ਵੀਰ ਗਿਆ ਹੀ ਨਹੀਂ, ਲਾਗੇ ਨਹੀਂ ਗਿਆ।
ਮੈਂ ਇਹਨਾਂ ਦਾ ਵੇਖਿਆ, ਮੈਂ ਸਪੋਰਟਸ ਪੀਰੀਅਡ ਹੁੰਦਾ ਰੋਜ਼ ਮੰਡੇ ਨੂੰ ਹੁੰਦਾ।
ਹਾਂ।
ਉਹ ਕੋਈ ਸੈਟਰਡੇ
ਲੈ ਮੈਨੂੰ। ਹਾਂ, ਇਹ ਖੋਲੋ, ਮੈਂ ਕਿਹਾ ਆਪ ਦੇ ਤੇ ਤੇ ਮੈਂ ਨਹੀਂ ਉਹਨੇ ਕਿੱਥੇ ਧਰਨੀ ਮੇਰੇ ਮੇਰੇ ਕੱਢ ਕੱਢ
ਮੇਰੇ ਕੱਟ ਕੇ ਖਵਾ ਤੇ
ਮੇਰੇ ਕੱਢ ਕੱਢ ਮੈਨੂੰ ਨਹੀਂ ਦੇਣ ਡਈ।
ਭੂਆ ਮੁਰੱਬਾ ਲੈ ਕੇ ਆਈ ਆ, ਉਹ ਤਾਂ ਨਹੀਂ ਡੱਬਾ ਖੋਲਣ ਦੀ ਨਾ।
ਆਹੋ, ਡੱਬਾ ਨਹੀਂ ਖੋਲ੍ਹਣ।
ਇੱਧਰ ਆ ਗਏ ਪ੍ਰਾਹੁਣੇ ਰੱਖੜੀ ਬੰਨਣ ਸਾਡੇ ਘਰੇ ਤੇ ਬਾਰਿਸ਼ ਹੋਣ ਦੀ ਬਹੁਤ ਜ਼ਿਆਦਾ। ਬਾਰਿਸ਼ ਤੇ ਅੱਜ ਹਟਣ ਦਾ ਨਾਂ ਨਹੀਂ ਲੈਣ ਦੀ। ਸਾਉਣ ਦਾ ਮਹੀਨਾ ਇਦਾਂ ਲੰਘ ਗਿਆ ਸਾਰਾ ਤੇ ਭੂਆ ਜੀ ਹੁਣੀ ਹੁਣ ਉਧਰ ਫਸ ਗਏ ਮੀਂਹ ਕਰਕੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਰਾ ਮਿਲਣ ਲੱਗਾ, ਭੈਣ ਬਹਿ ਚੱਲੀ, ਮਿਲ ਤੇ ਲੈ ਭਰਾ ਨੂੰ।
ਉਹ ਵਿਚਾਰੇ ਉੱਠਣ ਲੱਗਿਆ ਤੇ।
ਮੈਂ ਸਾਹ ਲੈ ਲਵਾਂ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਰੈਡੀ ਆ?
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਬੇਟੇ।
ਕੀ ਹਾਲ ਚਾਲ, ਠੀਕ ਹੋ?
ਹਾਂ, ਸਤਿ ਸ਼੍ਰੀ ਅਕਾਲ ਬੇਟੇ।
ਹੋਰ ਸੁਣਾਓ, ਠੀਕ ਠਾਕ?
ਹਾਂ, ਵਧੀਆ।
ਮੀਂਹ 'ਚ ਭਿੱਜ ਕੇ ਤਾਂ ਨਹੀਂ ਆਏ?
ਨਹੀਂ, ਮੀਂਹ ਨੂੰ ਉਡੀਕ ਉਡੀਕ ਕੇ ਰੈਸਟ ਕਰ ਲਈ। ਅਸੀਂ ਕਿਹਾ ਚੱਲ ਮੀਂਹ ਹਟੂਗਾ ਫੇਰ ਹੀ ਜਾਂਦੇ ਆ।
ਠੀਕ ਠੀਕ ਆ।
ਸੀਟ ਕਹਿੰਦੀ ਰਹਿਣ ਨੂੰ, ਕੱਲ ਚੱਲ ਜਾਂਗੇ। ਮੈਂ ਕੱਲ ਅਸੀਂ ਚੁਪਹਿਰੇ ਤੇ ਜਾਣਾ ਫਿਰ ਤੇ। ਤੇ
ਤੁਹਾਡਾ ਨਾਗਾ ਪੈ ਜਾਣਾ।
ਸਤਿ ਸ੍ਰੀ ਅਕਾਲ ਬੇਟੇ।
ਸਤਿ ਸ਼੍ਰੀ ਅਕਾਲ, ਕੀ ਹਾਲ ਵੀਰ?
ਸਤਿ ਸ਼੍ਰੀ ਅਕਾਲ ਜੀ।
ਅਸੀਂ ਤੁਹਾਨੂੰ ਰਾਹ 'ਚ ਜਦੋਂ ਤੁਸੀਂ ਨਿਕਲ ਜਾਣਾ ਹੈ ਨਾ।
ਕੀ ਹਾਲ, ਠੀਕ ਠਾਕ ਜੀ?
ਇਹ ਆ- ਇਹ ਆਂਟੀ ਲੈ ਕੇ ਆਏ ਆਪਣੇ ਭਰਾ ਵਾਸਤੇ ਰੱਖੜੀ।
ਰੱਖੜੀਆਂ ਸੋਹਣੀਆਂ ਨੇ। ਆਹੋ।
ਵਾਹ, ਬਹੁਤ ਸੋਹਣੀ। ਤੇ ਇਹ ਕਿਹਦੀ ਆ? ਇਹ ਤੁਹਾਡੇ ਭਰਾ ਦੀ?
ਇਹ ਵੀ ਕਿ- ਇਹ ਮੇਰੇ ਇਹ ਮੇਰੇ ਭਰਾ ਦੀ।
ਓਏ, ਉਹ ਕਹਿੰਦਾ ਮੈਂ ਭੈਣ ਲਾਗੇ ਬਹਿ ਕੇ ਰੱਖੜੀ ਬਣਾਉਣੀ ਆ। ਚੱਲ ਭੈਣ, ਤੂੰ ਵੀ ਥੋੜੀ ਜਿਹੀ ਕੁਰਸੀ ਉਧਰ ਨੂੰ ਕਰ ਲਾ, ਮੈਨੂੰ ਸੌਖਾ ਹੋ ਜੂਣਾ ਬਣਾਉਣਾ।
ਸਹੀ ਗੱਲ ਹੈ।
ਨਿੱਕੇ ਨਿੱਕੇ ਲਿਆਂਦੇ, ਮੈਂ ਕਿਹਾ ਬਰੀਕ ਜੇ ਬਾਬਾ।
ਇਹ ਵਧੀਆ।
ਹਾਂ।
ਇਹਦੀ ਰੱਖੜੀ ਇੱਥੇ ਰਹਿ ਗਈ ਜਿਹੜੀ ਉਹ ਕਹਿੰਦੇ ਲਿਆਂਦੀ ਸੀ ਤੁਸੀਂ?
ਨਹੀਂ।
ਨਹੀਂ ਨਹੀਂ, ਜਿਹੜੀ ਇਹਨੇ ਦਿੱਤੀ ਸੀ ਮੈਨੂੰ।
ਤੇ ਦੁਸਹਿਰੇ ਨੂੰ ਖੋਲਣੀ ਹੁਣ।
ਡੈਡੀ ਖੋਲਦੇ ਨਹੀਂ ਹੁੰਦੇ।
ਆਹੋ, ਨਹੀਂ ਪਰ ਦੁਸਹਿਰੇ ਨੂੰ ਆਂਦੇ ਖੋਲ ਲੈਣੀ ਚਾਹੀਦੀ ਹੈ, ਸ਼ਗਨ ਹੁੰਦਾ।
ਇੰਨਾ ਕੁਝ ਕੀ ਕੁਝ ਲਈ ਆਏ?
ਕੁਛ ਨਹੀਂ ਲਿਆਂਦਾ।
What is this?
ਇਹ ਤੇ ਸੀਰਤ ਨੇ ਆਨਸਰ ਲਈ ਲਿਆਂਦੇ ਆ।
ਆ ਵੀ ਆ ਵਾ।
ਖਾਣ ਨੂੰ ਕੀ ਲਿਆਂਦਾ ਸੀ ਰਾਜਿੰਦਰ?
ਖਾਣ ਨੂੰ ਰਾਜਵਿੰਦਰ ਟਰੇ ਦੇ ਦੋਗੇ ਅੰਕਲ?
ਡੈਡੀ ਨੇ ਫੜ ਲਈ ਦਵਾ ਦਾ।
ਡੈਡੀ, ਉਹ ਡੈਡੀ ਦੀ ਹੈ ਨਾ, ਤਾਂ ਫੜੀ ਆ। ਹੈ ਬਈ, ਇਹ ਚ ਕਿਸੇ ਦਾ ਕੋਈ ਹਿੱਸਾ ਨਹੀਂ, ਸਭ
ਤੇ ਮੂੰਹ ਮੂੰਹ ਨਹੀਂ ਜੀ ਛਾਲ ਦੀ ਛਾਲ ਲੱਗ ਗਈ।
ਤੂੰ ਲਿਆ ਬਰਫੀ ਮੰਮੀ, ਉੱਥੇ ਖੋਲ ਲਓ ਨਾ।
ਬਰਫ ਉਹ ਚ ਹੈਗੀ ਬਰਫੀ, ਫ੍ਰਿਜ ਚ ਕੋਲੀ ਚ ਪਈ, ਫੜ ਲਿਆ ਫਿਰ।
ਥੋੜੀ ਜਿਹੀ ਦੇਣੀ ਖਾਣ।
ਥੋੜੀ ਜਿਹੀ ਦੇਣੀ ਨਾ ਹੀ ਕਰਨਾ।
ਅੰਕਲ ਨੂੰ ਵੇਖਿਆ ਤਾਂ ਪੂਰਾ
ਥੋੜੀ ਜਿਹੀ
ਡੱਬਾ ਲਿਆਈ ਤਾਂ ਮਿਠਾਈ ਮਿਲੀ।
ਲੈ, ਇੰਨਾ ਕੁਝ ਤਾਂ ਲੈ ਆਂਦਾ ਜੇ।
ਚਲੋ ਤੁਸੀਂ ਬੰਨ ਲਓ ਦੋਵੇਂ ਜਣੇ।
ਆ ਭੂਆ ਹੋਣੀ ਤਾਂ ਮਹਾਂ ਆਈਆਂ, ਜਾ ਕੇ ਬਹਿ ਹੀ ਗਈਆਂ।
ਯਾਰ ਕੰਮ ਹੀ ਬੜਾ ਪਿਆਰ ਆ, ਕੁਛ ਹੀ ਬੜਾ ਅਜੇ ਤੱਕ।
ਸਹੇਲੀਆਂ ਸਹੇਲੀਆਂ ਬਚਪਨ ਦੀਆਂ।
ਵਾਕਿਆ ਹੀ ਬਚਪਨ।
Best friend.
ਇੱਥੇ ਆ ਦੀਦੀ ਕੋ ਖਾਣਾ, ਇੱਥੇ ਆ।
ਬਚਪਨ ਦੀਆਂ ਸਹੇਲੀਆਂ। ਕਲਾਸ ਫੈਲੋ ਨਾਲੇ ਕਲਾਸ ਫੈਲੋ।
ਕਲਾਸਮੇਟ।
ਆਹ ਦੇਖ ਲਓ।
ਚੱਲ ਬੰਨ ਲਓ ਹੁਣ।
ਆ ਜਾ, ਇੱਧਰ ਆ ਜਾ ਬਾਬੂ।
ਠੀਕ ਹੈ, ਤੁਸੀਂ ਸੁਣਾਓ। ਦੂਜੀ ਭੈਣ ਵੀ ਆਈ।
ਆਓ ਭੈਣ ਆ ਗਈ, ਯਾਦ ਕੀਤਾ ਜਾ ਆ ਗਏ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਸਤਿ ਸ੍ਰੀ
ਤੁਸੀਂ ਵੇਟ ਕਰ ਲਓ।
ਅਕਾਲ। ਸੀਤ ਬਹਿ ਲੈਂਦੀ।
ਕੋਈ ਨੀ, ਰੱਖੜੀ ਇੱਕ ਮਿੰਟ, ਇੱਕ ਮਿੰਟ, ਰੱਖੜੀ ਬੰਨ ਲੈਣ ਦੋ, ਰੱਖੜੀ ਬੰਨ ਲੈਣ ਦੋ ਫਿਰ।
ਇੱਧਰ ਲਾ ਗਿਆ ਖਾਂ।
ਆਈ ਸਾਡਾ।
ਨਿੱਕਾ ਜਿਹਾ। ਮੇਰੀ ਰਕਸ਼ਾ ਕਰੇ।
ਰੱਖਿਆ ਕਰ।
ਤੂੰ ਤੂੰ ਇਹਦੇ ਲਈ ਰਿਕਸ਼ਾ ਕਰੇਂਗੀ?
ਦੋਵੇਂ ਦੋਵੇਂ ਫੜ ਲਿਓ ਕਿਰਪਾਨਾਂ, ਦੋਵੇਂ ਇੱਕ ਦੂਜੇ ਦੀ ਰੱਖਿਆ
ਉਹ ਵੀ ਫੜਾ ਦਿਓ, ਬਰਫੀ ਨੂੰ ਖਵਾ ਦੇ, ਬਰਫੀ ਇਹਨਾਂ ਦੀ ਇਹਨਾਂ ਨੂੰ ਖਵਾਓ।
Thank you. Welcome. ਸਾਰੇ ਖਾ ਲਾ, ਸਾਰੇ ਖਾ।
ਗੋਡ।
ਡੱਬੇ ਸਾਰਿਆਂ ਦੇ ਅਲੱਗ ਅਲੱਗ ਹੀ ਲੈ ਆਂਦੇ ਆ, ਲੜਨ ਨਾ।
ਲੜਨਾ ਪੈਣ ਕਿਤੇ ਸਾਰੇ।
ਅਨੂ, ਸਾਈਡ ਤੋਂ ਜਾ ਅੱਗੋਂ, ਸਾਈਡ ਤੇ ਜਾ।
ਜੋੜ ਹੀ ਲਾਉਣਾ ਪੈਣਾ ਜਾਂ।
ਕੈਂਚੀ ਫੜ ਦੇਣੀ ਆ ਨਾ ਤੂੰ ਉਧਰੋਂ।
ਇਹ ਤੇ ਕੰਮ ਖਰਾਬ ਹੋ ਗਿਆ, ਇਹ ਡੱਬਾ ਗਲਤ ਆਇਆ। ਇਹ ਇਹ ਮੈਂ ਭਾਜੀ ਤਾਂ
ਸਵਾਦ ਹੈ।
ਡਾਈਟਿੰਗ ਤੇ ਆ ਨਾ ਜਿਹੜਾ ਬੰਦਾ, ਉਹ ਇਹੋ ਚੀਜ਼ਾਂ ਖਾਣ।
ਹੂੰ। ਪੈਕਿੰਗ ਬੜੀ ਸੋਹਣੀ ਹੈ ਜੀ।
ਖਾਣ ਨੂੰ ਨੀ ਜੀ ਕਰਨਾ ਪੈਕਿੰਗ ਵੇਖ ਕੇ।
ਗਾਣਾ ਬੋਲੋ ਨਾ।
ਕਿਹੜਾ ਗਾਣਾ ਬੋਲੀ?
ਰੱਖੜੀ ਦੇ ਕਿੰਨੇ ਗਾਣੇ ਆਉਂਦੇ ਨੇ ਤੁਹਾਨੂੰ?
ਹੁਣ ਨਵੇਂ ਨਵੇਂ ਕਿੰਨੇ ਆਉਂਦੇ।
ਹੋਰ
ਉਦਾਂ ਦੇ ਰੀਲਾਂ ਵੇਖਣੋਂ ਨਹੀਂ ਹਟਦੇ ਤੁਸੀਂ।
ਆਹੋ, ਨਵਾਂ ਨਵਾਂ ਆਇਆ, ਰੱਖੜੀ ਬੰਨ੍ਹਦੀ ਨੀ ਵੀਰੇ ਦੇ ਗੁੱਟ ਤੇ।
ਵੱਡੀ ਵੱਡੀ ਉਮਰ ਹੋਵੇ ਵੀਰ ਜੀ ਦੀ।
Thank you.
ਠੀਕ ਹੈ ਕਿ ਨਹੀਂ? ਤਰੱਕੀਆਂ ਹੋਵੇ, ਕੰਮ ਚ ਵਾਧੂ।
ਚੱਲੇ, ਬਹੁਤਾ ਬਹੁਤਾ ਕੰਮ ਚੱਲੇ।
ਅੱਛਾ ਯਾਰ, ਖਾ ਲਓ ਜੀ।
Thank you, thank you, thank you, thank you. ਆਂਡਾ ਹੁੰਦਾ ਭੂਆ ਇੱਕ।
ਆਂਡਾ ਆਂਡਾ ਵੇਖੀ ਜੀ ਪਿੱਛੋਂ।
ਆਂਡੇ ਤੋਂ ਬਿਨਾਂ ਨਹੀਂ।
ਹੁਣ ਮੈਂ ਦੀ ਸਿੱਧੂ ਦੀ ਗਿਫਟ ਲਿਆਂਦਾ, ਖੋਲੋ।
ਇਹ ਹੁਣ ਪਤਾ ਨਹੀਂ ਇਹ ਕਿਹੜੇ ਐਗਲੈਸ ਹੋਣੇ ਲਿਖਿਆ ਉੱਤੇ ਹੈ। ਮੈਨੂੰ ਲੱਗਦਾ ਐਗਲੈਸ ਹੀ ਨਹੀਂ, ਡਰਾਈ ਕੇਕ ਸੀ ਲਿਖਿਆ।
ਖੋਲ ਦੋ।
ਇਹ ਤੁਸੀਂ ਆਪੇ ਖੋਲੋ, ਤੁਹਾਡਾ ਗਿਫਟ ਆ, ਤੁਹਾਡੇ ਕੋਲ ਖੋਲੋ।
ਆਹ ਉਧਰੋਂ ਮਸਾ ਇੱਕੀ ਹੋਣਾ ਹੈ, ਉੱਨੀ ਤਾਂ ਨਹੀਂ ਹੁੰਦਾ।
ਹੁਣ ਡਬਲ ਰੋਟੀਆਂ ਜਿਹੜੀਆਂ ਖਾ ਲੈਣੀਆਂ, ਉਹਨਾਂ ਦੇ ਉੱਤੇ ਉਹਨਾਂ ਪਾਲਸ਼ ਆਂਦੇ ਆਂਡੇ।
ਮਠਿਆਈ ਦਾ ਜੀ ਨਹੀਂ ਕਰਦਾ।
ਤੇ ਲਾਉਂਦੇ ਵੀ ਕਰਦੇ ਵੀ ਪਾਲਸ਼।
ਇੱਕ ਫ੍ਰੀ ਲਿਆ।
ਠੀਕ ਹੈ।
ਉਹਨਾਂ ਨੂੰ ਪਤਾ ਰੱਖੜੀ ਤੇ ਲੋਕੀ।
ਠੀਕ ਹੈ ਠੀਕ ਹੈ, ਤੇਰੀ ਖਿੜਕੀ।
ਟੀ-ਸ਼ਰਟ, ਵਾਓ, ਕਿੰਨੀ ਸੋਹਣੀ।
ਪਤਾ ਨਹੀਂ ਹੋਣੀ ਹੈ ਕਿ ਨਹੀਂ ਹੋਣੀ, ਇਹ ਨਹੀਂ ਪਤਾ।
ਆ ਜਾਣੀ ਤਾਂ ਉੱਠ ਕੇ ਵਿਖਾਵਣ, ਇੱਧਰ ਵਿਖਾ।
ਵਧੀਆ ਜੀ।
ਨਹੀਂ ਆ ਜਾਣੀ।
ਐਕਚੁਅਲੀ
ਆ ਜਾਣੀ ਸੋਹਣੀ।
ਨਾਈਸ।
Thank you ਬੋਲੋ।
Thank you.
ਹੁਣ ਵੇਖ ਲਓ ਕਿੰਨੇ ਮਾਹੌਲ ਖ- ਕੀ ਬਦਲ ਗਏ ਆ, ਹਨਾ ਭੂਆ ਜੀ?
ਆਹੋ।
ਚੁੱਲ੍ਹੇ ਢੱਕਦੇ ਹੁੰਦੇ ਹਨਾ ਤੁਸੀਂ ਵੀ?
ਹੁਣ ਚੁੱਲ੍ਹੇ ਉਤਰੇ ਹੈ ਹੀ ਨਹੀਂ ਗੇ।
ਭੜੋਲੀਆਂ ਚੁੱਕ ਕੇ ਭੱਜੀ ਫਿਰਦੀ ਹੁੰਦੀ।
ਉਤਰੇ ਘੀ ਤੇ ਅੱਧਾ ਕੁ ਤੇਰਾ ਬਰਾਂਡਾ ਹੀ ਪਾਥੀਆਂ ਨਹੀਂ ਸਾਡੇ ਤਾਂ
ਫਿਰ ਕੀ ਆ? ਨਹੀਂ ਹੁੰਦੀ ਕੋਈ ਪਾਥੀਆਂ ਪਾਥ ਤੋਂ।
ਹੁਣ ਤਾਂ ਕੋਈ ਨਹੀਂ, ਬਸ ਹੁਣ ਤੇ ਸਿਲੰਡਰ।
ਕੋਈ ਤੇ ਪਾਥੀਆਂ ਕੱਚ ਪਾਉਣ।
ਪਹਿਲਾਂ ਮੀਂਹ ਆਉਣਾ, ਚੁੱਲ੍ਹੇ ਢੱਕਣੇ।
ਤੰਦੂਰ ਤੇ ਰੋਟੀਆਂ ਪਕਾਉਣੀਆਂ, ਕਿਤੇ ਫਲ ਫੁੱਲ ਲੱਥਣੀਆਂ, ਵਿੱਚ ਘਿਓ।
ਇੱਕ ਇੱਕ ਤੁਹਾਡੀ ਪੀੜ੍ਹੀ ਹੋ ਗਈ ਤੇ ਇੱਕ ਸਾਡੀ ਪੀੜ੍ਹੀ ਹੋ ਗਈ। ਜਿੰਨੀ ਤਰੱਕੀ ਵੇਖ ਲਈ ਹੈ ਨਾ, ਇਹ ਨਾ ਤੇ ਪਿਛਲੀ ਨੇ ਵੇਖੀ ਹੈ ਤੇ ਨਾ ਆਉਣ ਵਾਲੀ ਨੇ ਵੇਖਣੀ। ਤੇ ਨਾ ਜਨਾ।
ਇਹਨਾਂ ਨੇ ਤਾਂ ਕੁਛ ਵੀ ਨਹੀਂ ਵੇਖਿਆ।
ਇਹ ਤੇ ਜੰਮੇ ਹੀ ਸੈਵਨ ਜੀ ਚੱਲ ਗਏ।
ਮੈਂ ਤਾਂ ਕਿਹਾ ਸਾਡਾ ਜਿਹੜਾ ਤੇ ਮੋਟਰਸਾਈਕਲ ਤੇ ਕੀ ਨਰੈਣਾ ਸਕੂਲ ਦੋ ਕਿੱਲਿਆਂ ਦੇ
ਉੱਥੇ ਜਾਂਦਾ, ਮੁੜਦਾ ਵੀ ਜਾਂਦਾ।
ਨਾ ਛੱਡ ਕੇ ਛੱਡਣੀ ਆਉਂਦੇ ਤੇ ਮੈਂ ਕਿਹਾ ਮੈਂ ਕਿਹਾ ਚੜਦੇ ਹੁੰਦੇ ਚੜਦੇ ਵਾਕਈ।
ਆਹ ਵੇਖੋ। ਤੁਰ ਕੇ ਨੀ ਜਾ ਸਕਦਾ ਤੂੰ?
ਤੇ ਫੇਰ ਇੱਥੇ ਜਿੰਦੇ ਹੀ ਪੜਨ ਆਉਂਦਾ ਤੇ ਇੱਥੋਂ ਫੇਰ
ਅਸੀਂ ਆਪ ਪਿੰਡੋਂ ਤੁਰ ਕੇ ਆਉਂਦੇ ਰਹੇ ਇੱਥੇ ਪੜ੍ਹਨ।
ਹਾਂ।
ਅੱਜ ਕੱਲ ਦੇ ਗੱਡੀਆਂ ਤੇ ਮੋਟਰਸਾਈਕਲਾਂ ਤੇ ਜਾਂਦੇ ਆ।
ਅਜਾ ਕਿਰਪਾਲ ਤੇ ਸਾਡਾ
ਸਹੀ ਗੱਲ ਏ।
ਵੀ ਰੋਟੀ ਰਾਟੀ ਇੱਧਰੋਂ।
ਤੁਸੀਂ ਵੀ ਤੁਰ ਕੇ ਜਾਂਦੇ ਰਹੇ ਜੋ?
ਲੈਣੀ।
ਤੁਸੀਂ ਵੀ ਤੁਰ ਕੇ ਜਾਂਦੇ ਰਹੇ?
ਹੋਰ ਗੁਰੂ ਕੇ ਬਾਗ।
ਉਹਨੂੰ ਕਿਤੇ ਰਾਹ ਦੇ ਵਿੱਚ ਕਿਤੇ ਟੱਕਰ ਜਾਣਾ ਤਾਂ ਬਹੁਤਾ ਬੁਰੀ ਬੀਬੀ ਸਾਡੀ।
ਆ ਪ੍ਰਾਹੁਣੇ ਆਏ ਸੁਜਿੰਦਰ ਦੇ ਪੇਕਿਆਂ ਤੋਂ ਰਾਤ ਨੂੰ।
ਕਿੱਦਾਂ? ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਕੀ ਹਾਲ ਆ?
ਅਨਹਦ ਨੂੰ ਮਿਲਣ ਆਏ ਆ ਗ੍ਰਹਿਮਤ ਹੋਣੀ ਅੱਜ। ਨਾਲੇ ਆਈ ਚਾਚੀ ਇਹਦੀ ਕਵਲ ਤੇ ਨਾਲ ਆਈ ਮਾਸੀ ਤੇ ਇਧਰੋਂ ਆਇਆ ਕਵਲ ਦਾ ਪ੍ਰਾਹੁਣਾ, ਨਾਲ ਆਈ ਬੱਚਾ ਪਾਰਟੀ। ਓਏ ਬੱਚਾ ਪਾਰਟੀ।
ਬੱਚਾ ਬੜੀ ਬੜੀ ਖੁਸ਼ ਹੈ।
ਇਧਰੋਂ ਨਾਲ ਆਈ ਸਾਡੀ ਮਾਸੀ।
ਤੇ ਨਾਲ ਆਇਆ ਗਿਫਟ।
ਨਾਲੇ ਅਨਹਦ ਨੂੰ ਆ ਗਿਆ gift, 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 gift. Rakhri ਦਾ ਗਿਫਟ ਆਇਆ ਨਾ ਤੈਨੂੰ। Thank you ਕਰਦਾ ਚਾਚੀ ਦਾ।
Thank you.
ਹੁਣੇ ਖੋਲ ਦੇਣਾ ਹੈ? ਲੈ ਅਨੰਦ, ਮੌਜਾਂ ਬਣੀਆਂ ਤੇ ਗਿਫਟਾਂ ਵਾਲੀਆਂ ਤੇ ਹੈ। ਹੂੰ ਹੂੰ ਅਨਹਦ ਨੇ ਤੇ ਖਲਾਰੇ ਪਾਤੇ ਗਿਫਟ ਤੇ ਆਉਂਦੇ ਆ ਨਾ। ਅਨਹਦ ਬਹੁਤ ਸੋਹਣਾ ਆ, ਵੈਰੀ ਗੁੱਡ, ਬਹੁਤ ਨਾਈਸ ਆ, thank you.
ਇੱਥੇ ਇੰਨੀਆਂ ਰੌਣਕ ਲੱਗੀਆਂ, ਕੋਈ ਨਹੀਂ ਪਤਾ ਲੱਗਣ ਦਿਆ ਕੋਈ ਕੀ ਬੋਲਣ ਦਿਆ, ਕੀ ਨਹੀਂ ਬੋਲਣ ਦਿਆ। ਸਾਰੇ ਆਪੋ ਆਪਣੀ ਗੱਲਾਂ ਕਰਦੇ।
ਸਾਡੀ ਗੱਲ ਹੀ ਆਪਸ ਵਿੱਚ ਹੋ ਗਈ ਆ।
ਰਿਕਾਰਡ ਹੋ ਗਈ ਨਹੀਂ ਸੁਣ ਲਓ।
ਇਹ ਚ ਨਹੀਂ ਹੋਈ।
ਅਨਹਦ ਤਾਂ ਕਹਿ ਹਾਲਤ ਹੋ ਗਈ।
ਆਨੰਦ ਰਹਿ ਗਈ ਰੱਖੜੀ ਬਣਾਉਣ ਵਾਲੀ, ਸਕੂਲ ਗਈ ਸੀ ਨਾ।
ਕੋਈ ਤੇ ਰਹਿਣਾ।
ਹਾਂ, ਰਹਿਣਾ ਰਹਿਣਾ ਭੂਈ ਨੇ।
ਇਹ ਫਿਰ ਨਵੀਂ।
ਦਿਖਾ ਆਨੰਦ।
Thank you.
ਕਿੰਨੀ ਸੋਹਣੀ ਹੈ।
ਥੋੜਾ ਖਿੱਚਦਾ।
ਹੁਣ ਅਨਹਦ ਜੁਵੀ ਵੀਰ ਨੂੰ ਰੱਖੜੀ ਬੰਨਣ ਲੱਗਾ। ਵੱਜੂ ਕਿ ਦਵਾਂ ਗੰਢ? ਬੰਨ ਬੰਨ, ਟਰਾਈ ਕਰ। ਆਨੰਦ ਹੁਣ ਕਹਿੰਦੀ ਮੈਂ ਚੀਜ਼ੀ ਵੀ ਖਾਣੀ ਆ। ਚਲੋ ਖਾ ਲਓ।